ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਾਂ ਡੇਰਾ ਬਾਬਾ ਨਾਨਕ ਤੋਂ ਬੋਲ ਰਹੇ ਆ। ਆ ਪਿੱਛੇ ਪਾਣੀ ਦੀ ਮਾਰ ਵੇਖ ਲਓ, ਹੜ੍ਹ ਦੇ ਪਾਣੀ ਦੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਤੁਹਾਨੂੰ ਅਪੀਲ ਕਰਨਾ ਚਾਹੁੰਦੇ ਆ ਜੀ, ਬਹੁਤ ਪੰਜਾਬੀ ਬਹੁਤ ਦੁਨੀਆ ਦੇ ਸੇਵਾ ਕਰ ਰਹੇ ਨੇ ਵੀ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਤੇ ਕਰਨੀ ਵੀ ਚਾਹੀਦੀ ਆ, ਪਰ ਇੱਥੇ ਤੁਹਾਨੂੰ ਇੰਨਾ ਨਹੀਂ ਪਤਾ ਵੀ ਕਿੰਨੀ ਨਜਾਇਜ਼ ਹੋ ਰਹੀ ਆ। ਜਿੰਨਾ ਵੀ ਰਾਸ਼ਨ ਆ ਰਿਹਾ ਵਾ, ਸਾਰੇ ਮੇਨ ਰੋਡ ਤੇ ਆ ਰਹੇ ਨੇ। ਮੇਨ ਰੋਡ ਤੇ ਜਿੰਨੇ ਵੀ ਘਰ ਨੇ, ਉਹ ਸਾਰੇ ਰੱਜ ਗਏ ਨੇ। ਜਿਹੜੇ ਲਿੰਕ ਰੋਡ ਤੇ ਪਿੰਡ ਨੇ, ਡੇਰੇ ਨੇ, ਉਹਨਾਂ ਤੱਕ ਅਜੇ ਤੱਕ ਕੋਈ ਚੀਜ਼ ਨਹੀਂ ਪਹੁੰਚੀ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਆ ਤੇ ਭਵਿੱਖ ਵਿੱਚ ਗਾਂਹ ਵੀ 5-10 ਦਿਨ ਲੋੜ ਆ। ਇਸ ਕਰਕੇ ਤੁਹਾਨੂੰ ਅਪੀਲ ਕੀਤੀ ਜਾਂਦੀ ਆ, ਕਾਹਲੀ ਨਾ ਕਰੋ, ਹੌਲੀ ਹੌਲੀ ਆਓ ਤੇ ਲੋੜਵੰਦਾਂ ਤੱਕ ਪਹੁੰਚਾਓ। ਮੇਨ ਰੋਡ ਤੇ, ਲਿੰਕ ਰੋਡ ਤੇ ਜਿਹੜੇ ਪਿੰਡ ਨੇ ਨਾ, ਉਹਨਾਂ ਪਿੰਡਾਂ 'ਚ ਅਜੇ ਪਾਣੀ ਆ, ਟਰੈਕਟਰ ਟਰਾਲੀ ਨਹੀਂ ਜਾ ਸਕਦਾ, ਜਿਨ੍ਹਾਂ ਦੇ ਜ਼ਿਆਦਾ ਲੋੜ ਆ। ਪਸ਼ੂਆਂ ਲਈ ਚਾਰਾ ਜਿੰਨਾ ਆ ਰਿਹਾ, ਤੂੜੀ ਆ ਰਹੀ, ਸਾਰੀ ਮੇਨ ਰੋਡ ਤੇ ਲੱਥ ਰਹੀ ਆ। ਜਿੰਨਾ ਪਿੰਡਾਂ 'ਚ ਅਜੇ ਪਾਣੀ ਆ, ਉਹ ਕਿਸ ਤਰ੍ਹਾਂ ਲਵਾ ਲੈਣਗੇ ਵੀਰ? ਇਹ ਕਰਕੇ ਕਾਹਲੀ ਨਾ ਕਰੋ, ਅਜੇ ਤੁਹਾਡੀ 10, 15 ਦਿਨ, 20 ਦਿਨ, ਹੋ ਸਕਦਾ ਮਹੀਨਾ ਲੋੜ ਪੈ ਜੇ। ਜਿੰਨਾ ਹੌਲੀ ਆਓਗੇ ਤੇ ਘੱਟ ਤੋਂ ਘੱਟ ਲੋਕਲ ਆਪਣੇ ਜਿੰਨੇ ਤੁਹਾਡੇ ਰਿਸ਼ਤੇਦਾਰ, ਉਹਨਾਂ ਨੂੰ ਫੋਨ ਕਰਕੇ ਆਓ, ਉਹ ਤੁਹਾਨੂੰ ਦੱਸਣਗੇ ਵੀ ਕਿਹੜੇ ਪਿੰਡ 'ਚ ਜ਼ਿਆਦਾ ਲੋੜ ਆ। ਤੇ ਇੱਕ ਥਾਂ, ਇੱਕ ਪਿੰਡ 'ਚ 10-10 ਟਰਾਲੀਆਂ ਚੱਲ ਗਈਆਂ ਨੇ, ਜਿਹੜੀਆਂ ਕਿ ਕੱਲ੍ਹ ਇੱਕ ਟਰੱਕ ਆਇਆ ਵਾ ਫੀਡ ਦਾ, ਫੀਡ ਦਾ ਟਰੱਕ 'ਚ 500 ਬੋਰੀ ਸੀ, 500 ਵਿੱਚੋਂ 50 ਲੋੜਵੰਦਾਂ ਨੂੰ ਗਈਆਂ, 450 ਬੋਰੀ।